ਹਾਂਜੀ, ਸਰਦਾਰ ਬਲਦੇਵ ਸਿੰਘ ਜੀ, ਐਮਐਲਏ ਸਾਹਿਬ, ਅੱਜ ਜਿਹੜੀ ਮੀਟਿੰਗ ਸੀ, ਇਸ ਮੀਟਿੰਗ ਦੇ ਦੌਰਾਨ ਕਿਹੜੇ-ਕਿਹੜੇ ਜ਼ਿਲ੍ਹਿਆਂ ਨੂੰ ਤੁਸੀਂ ਹਾਸ਼ੀਆ ਲੋਕ ਦਲ ਵੱਲੋਂ ਨੁਮਾਇੰਦਗੀ ਦਿੱਤੀ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਮੁਕਤਸਰ ਸਾਹਿਬ ਇੱਕ ਇਕੱਠੇ ਕੀਤੇ ਸੀ, ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਦੋ ਦੋ ਚਾਰ ਚਾਰ ਨੁਮਾਇੰਦੇ ਬੁਲਾਏ ਸੀ। ਉਹਦੇ ਵਿੱਚ ਜ਼ਿਲ੍ਹਾ ਮੁਕਤਸਰ ਤੋਂ ਸ੍ਰੀ ਅਮਰਜੀਤ ਸਿੰਘ ਜੀ, ਜਿਨ੍ਹਾਂ ਨੂੰ ਜ਼ਿਲ੍ਹਾ ਪ੍ਰਧਾਨ ਲਾਇਆ ਹਾਸ਼ੀਆ ਲੋਕ ਦਲ ਵੱਲੋਂ, ਸਰਦਾਰ ਪ੍ਰਤਾਪ ਸਿੰਘ ਜੀ ਜ਼ਿਲ੍ਹਾ ਫਰੀਦਕੋਟ ਤੋਂ, ਉਹਨਾਂ ਨੂੰ ਹਾਸ਼ੀਆ ਲੋਕ ਦਲ ਦਾ ਪ੍ਰਧਾਨ ਲਾਇਆ ਔਰ ਮਾਨਸਾ ਤੋਂ ਕੀ ਨਾਮ?
ਗੁਰਮੇਲ ਸਿੰਘ।
ਗੁਰਮੇਲ ਸਿੰਘ ਜੀ ਮਾਨਸਾ ਤੋਂ, ਉਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਮਾਨਸਾ ਦਾ ਲਾਇਆ। ਇਸੇ ਤਰ੍ਹਾਂ ਹੀ ਜਿਹੜੇ ਆ ਹਲਕਿਆਂ ਦੇ ਵਿੱਚ ਵੀ ਜਿਹੜੇ ਆ ਕੁਝ ਨੁਮਾਇੰਦਗੀਆਂ ਹੋਈਆਂ। ਹਾਸ਼ੀਆ ਲੋਕ ਦਲ ਇੱਕ ਰਾਜਨੀਤਿਕ ਪਾਰਟੀ ਨਹੀਂ, ਹਾਸ਼ੀਆ ਲੋਕ ਦਲ ਇੱਕ ਸਮਾਜਿਕ ਜਥੇਬੰਦੀ ਹੈ। ਇਸ ਜਥੇਬੰਦੀ ਦੇ ਵਿੱਚ ਇਕੱਠੇ ਹੋ ਕੇ ਅਸੀਂ ਜਿਹੜਾ ਸੰਯੁਕਤ ਦਲਿਤ ਮੋਰਚਾ ਜਿਹੜਾ ਇੱਕ, ਉਹਦੇ ਵਿੱਚ 10-12 ਜਥੇਬੰਦੀਆਂ ਹੈ, 10-12 ਜਥੇਬੰਦੀਆਂ ਦਾ ਇੱਕ ਹਿੱਸਾ ਹੈ ਹਾਸ਼ੀਆ ਲੋਕ ਦਲ। ਤਾਂ ਅਸੀਂ ਸਾਰੇ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਪੰਜਾਬ ਦੇ ਅੰਦਰ ਇੱਕ ਵੱਡੀ ਲਹਿਰ ਬਣਾਉਣ ਜਾ ਰਹੇ ਹਾਂ ਔਰ ਜਿਹੜੀਆਂ ਸਾਡੇ ਦਲਿਤ ਪਰਿਵਾਰਾਂ ਦੀਆਂ ਮੰਗਾਂ ਨੇ ਜਾਂ ਦਲਿਤ ਸਮਾਜ ਦੇ ਲੋਕਾਂ ਨੂੰ ਜਿਹੜੀ ਸਮੱਸਿਆਵਾਂ ਹੈ, ਉਹਨਾਂ ਨੂੰ ਹੱਲ ਕਰਾਉਣ ਵਾਸਤੇ ਹਾਸ਼ੀਆ ਲੋਕ ਦਲ ਦਿਨ ਪਰ ਰਾਤ ਇੱਕ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ।